Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੌਬ ਦੀ ਕੋਈ ਜਾਣਕਾਰੀ ਹੋਵੇ। ਤਾਂ ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਇਹਨਾਂ ਨੇ ਵੀ P S TET ਦੋ ਹਜ਼ਾਰ ਅਠਾਰਾਂ ਉੱਨੀ ਦੇਣਾ ਹੈ, ਤਾਂ ਆਪਣੇ ਚੈਨਲ 'ਤੇ ਰਾਤ ਨੂੰ ਨੌ ਤੋਂ ਦਸ ਲਾਈਵ ਕਲਾਸ ਚੱਲਦੀ ਹੈ ਲਾਈਵ ਮੋਕ ਟੈਸਟ ਦੀ, ਜਿਹਦੇ ਵਿੱਚ ਆਪਾਂ ਮੋਕ ਟੈਸਟ ਨੂੰ ਸੋਲਵ ਕਰਦੇ ਹਾਂ ਲਾਈਵ। ਤਾਂ ਜਿੰਨੇ ਜ਼ਿਆਦਾ ਮੋਕ ਟੈਸਟ ਤੁਸੀਂ ਸੋਲਵ ਕਰੋਗੇ, ਉਨੀ ਅਟੈਂਪਟੇਸ਼ਨ ਐਗਜ਼ਾਮ ਦੇ ਵਿੱਚ ਤੁਹਾਡੀ ਵਧੀਆ ਹੋਊਗੀ। ਤਾਂ ਹੁਣ ਆਪਾਂ ਕਰਦੇ ਹਾਂ ਪੰਜਾਬੀ ਦੀ Pedagogy ਦਾ ਟੌਪਿਕ ਹੈ, ਇਹ ਇੰਪੋਰਟੈਂਟ ਹੈ, ਭਾਸ਼ਾ ਸਿੱਖਿਆ ਵਾਲਾ ਟੌਪਿਕ ਹੈ। ਭਾਸ਼ਾ ਸਿੱਖਿਆ ਦੇ ਅੱਗੇ ਵੀ ਆਪਾਂ ਇੱਕ ਦੋ ਟੌਪਿਕ ਕੀਤੇ ਹੈ। ਜਿਨ੍ਹਾਂ ਨੇ ਪਿਛਲੀਆਂ ਵੀਡੀਓ ਪੰਜਾਬੀ ਦੀਆਂ, ਮੈਥ ਦੀਆਂ, english ਦੀਆਂ ਅਤੇ ਬਾਲ ਵਿਕਾਸ ਦੀਆਂ, ਵਾਤਾਵਰਨ ਦੀਆਂ ਨਹੀਂ ਦੇਖੀਆਂ, ਜ਼ਰੂਰ ਦੇਖੋ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ। ਫਸਟ ਹੈ, ਭਾਸ਼ਾ ਸਿੱਖਿਆ ਵਿੱਚ ਬੱਚਾ ਆਪਣੇ ਵਿਹਾਰ ਦਾ ਆਦਾਨ ਪ੍ਰਦਾਨ ਕਿਵੇਂ ਕਰਦਾ ਹੈ? ਤਾਂ ਚਾਰ ਨੰਬਰ ਆਪਸ਼ਨ ਬਿਲਕੁਲ ਸਹੀ ਹੈ, ਸੁਣ ਕੇ, ਬੋਲ ਕੇ, ਪੜ੍ਹ ਕੇ ਅਤੇ ਲਿਖ ਕੇ। ਇੰਪੋਰਟੈਂਟ ਵੀ ਹੈ, ਹਰ ਸਾਲ ਪੁੱਛੇ ਜਾਂਦੇ ਆ ਐਗਜ਼ਾਮ ਦੇ ਵਿੱਚ। ਤਾਂ ਤੁਸੀਂ ਲਿਖਦੇ ਜਾਓ ਜਾਂ ਵੀਡੀਓ ਨੂੰ ਸੇਵ ਕਰਕੇ ਰੱਖੋ, ਐਗਜ਼ਾਮ ਦੇ ਨੇੜੇ ਤੁਸੀਂ ਜ਼ਰੂਰ ਦੇਖਿਓ ਸਾਰੀਆਂ ਵੀਡੀਓ ਨੂੰ। ਨੈਕਸਟ ਕੁਐਸਚਨ ਹੈ, ਨੈਕਸਟ ਹੈ, ਭਾਸ਼ਾ ਸਿੱਖਿਆ ਦਾ ਮੁੱਖ ਉਦੇਸ਼ ਕੀ ਹੈ? ਤਾਂ ਇਹ ਹੈ ਥਰਡ ਨੰਬਰ ਤੇ, ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨ ਕਰਨਾ। ਇਹ ਭਾਸ਼ਾ ਸਿੱਖਿਆ ਦਾ ਮੁੱਖ ਉਦੇਸ਼ ਹੈ। ਤਾਂ ਤਿੰਨ ਆਪਸ਼ਨ, ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨ ਕਰਨਾ, ਆਪਸ਼ਨ ਨੰਬਰ ਤਿੰਨ ਬਿਲਕੁਲ ਰਾਈਟ ਹੈ। ਨੈਕਸਟ ਹੈ, ਕਿਸੇ ਦੂਸਰੇ ਵਿਅਕਤੀ ਦੁਆਰਾ ਉਚਾਰਨ, ਧੁਨੀਆਂ, ਸ਼ਬਦਾਂ, ਭਾਵਾਂ ਤੇ ਵਿਚਾਰਾਂ ਨੂੰ ਕੰਨਾਂ ਨਾਲ ਸੁਣ ਕੇ ਅਰਥ ਗ੍ਰਹਿਣ ਕਰਨ ਦੀ ਕਿਰਿਆ ਨੂੰ ਭਾਸ਼ਾ ਦਾ ਕਿਹੜਾ ਕੌਸ਼ਲ ਕਿਹਾ ਜਾਂਦਾ ਹੈ? ਕੌਸ਼ਲ ਮਤਲਬ ਸਕਿੱਲ, ਕਿਉਂਕਿ ਇਹ ਸਕਿੱਲ, ਭਾਸ਼ਾ ਸਕਿੱਲ ਦੇ ਕੁਐਸਚਨ ਹੈ, ਇਹ ਇੰਪੋਰਟੈਂਟ ਹੈ। ਇਹ ਹੈ ਆਪਸ਼ਨ ਨੰਬਰ ਚਾਰ, ਸੁਣਨਾ ਤੇ ਸਮਝਣਾ। ਆਪਸ਼ਨ ਨੰਬਰ ਚਾਰ, ਸੁਣਨਾ ਤੇ ਸਮਝਣਾ। ਨੈਕਸਟ ਹੈ, ਜੇਕਰ ਬੱਚੇ ਨੂੰ ਜਨਮ ਸਮੇਂ ਤੋਂ ਹੀ ਸਮਾਜ ਤੋਂ ਵੱਖਰਾ ਕਰ ਦਿੱਤਾ ਜਾਵੇ ਤਾਂ ਉਹ ਉਹ ਭਾਸ਼ਾ ਸਿੱਖ ਸਕੇਗਾ? ਤਾਂ ਇਹ ਆਪਸ਼ਨ ਨੰਬਰ ਇੱਕ ਬਿਲਕੁਲ ਨਹੀਂ, ਤਾਂ ਉਹ ਬਿਲਕੁਲ ਨਹੀਂ ਭਾਸ਼ਾ ਸਿੱਖ ਸਕੇਗਾ ਜੇ ਉਹਨੂੰ ਸਮਾਜ ਤੋਂ ਹੀ ਵੱਖ ਕਰ ਦਿੱਤਾ ਜਾਵੇ। ਨੈਕਸਟ ਹੈ, ਭਾਸ਼ਾ ਸਿੱਖਣ ਦਾ ਪਹਿਲਾ ਪੜਾਅ ਕੀ ਹੈ? ਪਹਿਲਾ ਪੜਾਅ ਕੀ ਹੈ ਭਾਸ਼ਾ ਨੂੰ ਸਿੱਖਣ ਦਾ? ਉਹ ਹੈ ਤਿੰਨ ਆਪਸ਼ਨ, ਭਾਸ਼ਾ ਦੇ ਵੱਖ-ਵੱਖ ਤੱਤਾਂ ਦੇ ਗਿਆਨ ਨੂੰ ਗ੍ਰਹਿਣ ਕਰਨਾ। ਭਾਸ਼ਾ ਦੇ ਜੋ ਵੱਖ-ਵੱਖ ਤੱਤਾਂ ਦਾ ਗਹਿ ਆਪਾਂ ਤੱਤਾਂ ਦਾ ਗਿਆਨ ਨੂੰ ਗ੍ਰਹਿਣ ਕਰਾਂਗੇ ਤਾਂ ਉਹ ਭਾਸ਼ਾ ਸਿੱਖਣ ਦਾ ਪਹਿਲਾ ਪੜਾਅ ਹੈ। ਨੈਕਸਟ ਹੈ, ਬੱਚਾ ਸ਼ੁੱਧ ਤਾਂ ਹੀ ਲਿਖ ਸਕਦਾ ਹੈ ਜੇਕਰ ਉਸਦਾ ਧਿਆਨ ਨਾਲ ਸੁਣੇ ਤੇ ਸਮਝੇ। ਆਪਸ਼ਨ ਨੰਬਰ ਦੋ, ਸੁਣੇ ਅਤੇ ਸਮਝੇ। ਬੱਚਾ ਸ਼ੁੱਧ ਤਾਂਹੀਓ ਲਿਖ ਸਕਦਾ ਜੋ ਵਿਆਕਰਨ ਦੇ ਨਿਯਮ ਹੋਣ ਜਾਂ ਬਾਕੀ ਵੀ ਜਿਵੇਂ ਕੋਈ ਲੈਸਨ ਕਰੀਏ ਤਾਂ ਉਹਨੂੰ ਸੁਣੇ ਤੇ ਸਮਝੇ।
ਨੈਕਸਟ ਹੈ, ਚੰਗੇ ਸੁਣਨ ਤੇ ਸਮਝਣ ਕੌਸ਼ਲ ਦੇ ਵਿਕਾਸ ਲਈ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ, ਆਪਸ਼ਨ ਨੰਬਰ ਚਾਰ, ਸੁਣਨ ਕੌਸ਼ਲ ਦੇ ਵਿਕਾਸ ਤੇ ਅਭਿਆਸ ਦੇ ਵਿਕਾਸ, ਸੁਣਨ ਕੌਸ਼ਲ ਦੇ ਅਭਿਆਸ ਤੇ ਵਿਕਾਸ। ਚੰਗੇ ਸੁਣਨ ਤੇ ਸਮਝਣ ਕੌਸ਼ਲ ਦੇ ਵਿਕਾਸ ਲਈ ਅਧਿਆਪਕ ਨੂੰ ਚਾਹੀਦਾ ਕਿ ਉਹ ਬੱਚਿਆਂ ਨੂੰ ਸੁਣਨ ਕੌਸ਼ਲ ਤੇ ਅਭਿਆਸ ਤੇ ਵਿਕਾਸ ਤੇ ਜਿਹੜਾ ਪੂਰਾ ਕੰਮ ਕਰੇ, ਉਹਨਾਂ ਨੂੰ ਸਿਖਾਵੇ, ਆਪਸ਼ਨ ਨੰਬਰ ਚਾਰ। ਨੈਕਸਟ ਹੈ, ਮੌਖਿਕ ਪ੍ਰਗਟਾਅ ਲਈ ਵਰਤੀਆਂ ਜਾਂਦੀਆਂ ਧੁਨੀਆਂ ਕਿਹੜੀਆਂ? ਆਪਸ਼ਨ ਨੰਬਰ ਦੋ, ਸਮਾਜ ਦੁਆਰਾ ਪ੍ਰਵਾਨਿਤ ਹੁੰਦੀਆਂ ਹਨ। ਤਾਂ ਮੌਖਿਕ ਪ੍ਰਗਟਾਅ ਲਈ ਵਰਤੀਆਂ ਜਾਂਦੀਆਂ ਧੁਨੀਆਂ ਆਪਸ਼ਨ ਨੰਬਰ ਦੋ, ਸਮਾਜ ਦੁਆਰਾ ਪ੍ਰਵਾਨਿਤ ਹੁੰਦੀਆਂ ਹਨ, ਬਿਲਕੁਲ ਰਾਈਟ ਹੈ। ਨੈਕਸਟ ਹੈ, ਪ੍ਰਭਾਵਸ਼ਾਲੀ ਸੁਣਨ ਲਈ ਇਹ ਸੂਰਤ ਪੂਰੀ ਹੋਣੀ ਚਾਹੀਦੀ ਹੈ ਕਿ, ਆਪਸ਼ਨ ਨੰਬਰ ਤਿੰਨ, ਜੋ ਸੁਣਿਆ ਜਾਵੇ ਉਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ। ਪ੍ਰਭਾਵਸ਼ਾਲੀ ਸੁਣਨ ਲਈ ਇਹ ਸੂਰਤ ਪੂਰੀ ਹੋਣੀ ਚਾਹੀਦੀ ਹੈ ਕਿ ਜੋ ਸੁਣਿਆ ਜਾਵੇ ਉਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ, ਆਪਸ਼ਨ ਨੰਬਰ ਤਿੰਨ। ਨੈਕਸਟ ਹੈ, ਆਦਰਸ਼ ਵਾਰਤਾਲਾਪ ਦੇ ਗੁਣ ਹੋਣੇ ਚਾਹੀਦੇ ਹਨ ਕਿ ਉਹ ਸ਼ੁੱਧ ਤੇ ਸਪਸ਼ਟ ਉਚਾਰਨ ਵਿੱਚ ਹੋਵੇ, ਆਪਸ਼ਨ ਨੰਬਰ ਇੱਕ, ਸ਼ੁੱਧ ਤੇ ਸਪਸ਼ਟ ਉਚਾਰਨ ਵਿੱਚ ਹੋਵੇ। ਨੈਕਸਟ ਹੈ, ਮੌਖਿਕ ਪ੍ਰਗਟਾਅ ਦੇ ਅਭਿਆਸ ਲਈ ਬੱਚੇ ਨੂੰ, ਆਪਸ਼ਨ ਨੰਬਰ ਚਾਰ, ਸ਼੍ਰੇਣੀ ਵਿੱਚ ਸੁਤੰਤਰ ਸਵੈ ਪ੍ਰਗਟਾਅ ਦੇ ਮੌਕੇ ਪ੍ਰਦਾਨ ਕੀਤੇ ਜਾਣ। ਮੌਖਿਕ ਪ੍ਰਗਟਾਅ ਦੇ ਅਭਿਆਸ ਲਈ, ਜਦੋਂ ਮੌਖਿਕ ਪ੍ਰਗਟਾਅ ਹੁੰਦਾ, ਉਹਦੇ ਲਈ ਜਿਹੜੀ ਸ਼੍ਰੇਣੀ ਹੈ ਕਲਾਸ ਦੇ ਵਿੱਚ ਸੁਤੰਤਰ ਸਵੈ ਪ੍ਰਗਟਾਅ ਦੇ ਮੌਕੇ ਜਿਹੜੇ ਦਿੱਤੇ ਜਾਣੇ ਚਾਹੀਦੇ ਆ ਕਿ ਆਪਦੇ ਆਪ ਨੂੰ ਪ੍ਰਗਟਾਅ ਕਰ ਸਕੇ, ਆਪਦੇ ਆਪ ਨੂੰ ਦੱਸ ਸਕੇ। ਤਾਂ ਆਪਸ਼ਨ ਨੰਬਰ ਚਾਰ ਬਿਲਕੁਲ ਰਾਈਟ ਹੈ। ਇਹ ਆਪਾਂ ਕੀਤੇ ਇੰਪੋਰਟੈਂਟ punjabi Pedagogy ਦੇ ਕੁਐਸਚਨ, ਹੋਰ ਵੀ ਅੱਗੇ ਕਰਾਂਗੇ, ਬਣੇ ਰਹੋ। ਲਾਈਵ ਮੌਕ ਟੈਸਟ ਜ਼ਰੂਰ ਲਗਾਓ ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਹੈ, ਬਾਕੀ ਵੀ ਜ਼ਰੂਰ ਦੇਖੋ ਵੀਡੀਓ। ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ Pstet ਦੇ notes ਦੀਆਂ, ਜੇ ਕੋਈ ਟੀਚਰਾਂ ਨੂੰ ਲੈ ਕੇ ਨਿਊਜ਼ ਆਈ ਉਹ ਵੀ ਦੇਵਾਂਗੇ। ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।